ਪੰਜਾਬ ਸਰਕਾਰ ਦੇ ਘਰ ਘਰ ਰੋਜ਼ਗਾਰ ਮਿਸ਼ਨ ਤਹਿਤ ਵੱਧ ਤੋਂ ਵੱਧ ਬੇਰੋਜ਼ਗਾਰ ਪ੍ਰਾਰਥੀਆਂ ਨੂੰ ਸਵੈ ਰੋਜ਼ਗਾਰ ਚਲਾਉਣ ਲਈ ਲੋਨ ਦੇਣ ਦੇ ਮੰਤਵ ਨਾਲ ਗੁਰੂਹਰਸਹਾਏ ਦੇ ਬਲਾਕ ਦਿਵਸ ਦੇ ਪੰਚਾਇਤ ਦਫ਼ਤਰ ਵਿਖੇ ਸਵੈ ਰੋਜ਼ਗਾਰ ਮੇਲਾ ਲਗਾਇਆ ਗਿਆ। ਇਸ ਰੋਜ਼ਗਾਰ ਮੇਲੇ ਵਿੱਚ ਵੱਖ-ਵੱਖ ਬੈਂਕਾਂ, ਡੇਅਰੀ ਵਿਭਾਗ, ਮੱਛੀ ਪਾਲਣ, ਜ਼ਿਲ੍ਹਾ ਉਦਯੋਗ, ਐਸਸੀ ਕਾਰਪੋਰੇਸ਼ਨ, ਬੀਸੀ ਕਾਰਪੋਰੇਸ਼ਨ ਆਦਿ ਵਿਭਾਗਾਂ ਵੱਲੋਂ ਸਵੈ ਰੋਜ਼ਗਾਰ ਸ਼ੁਰੂ ਕਰਨ ਲਈ ਨੌਜਵਾਨਾਂ ਨੂੰ ਆਪੋ ਆਪਣੇ ਵਿਭਾਗ ਦੀਆਂ ਸਕੀਮਾਂ ਬਾਰੇ ਜਾਣਕਾਰੀ ਦੇਣ ਦੇ ਨਾਲ-ਨਾਲ ਅਪਲਾਈ ਕਰਵਾਇਆ ਗਿਆ ਅਤੇ ਵਿਭਾਗਾਂ ਦੇ ਅਧਿਕਾਰੀਆਂ ਨੇ ਇਸ ਮੌਕੇ ਨੌਜਵਾਨਾਂ ਨੂੰ ਸਕੀਮਾਂ ਬਾਰੇ ਜਾਣੂ ਕਰਵਾਇਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਜ਼ਿਲ੍ਹਾ ਰੋਜ਼ਗਾਰ ਟ੍ਰੇਨਿੰਗ ਅਫਸਰ ਅਸ਼ੋਕ ਜਿੰਦਲ ਨੇ ਦੱਸਿਆ ਕਿ ਇਸ ਰੋਜ਼ਗਾਰ ਮੇਲੇ ਰਾਹੀਂ ਅਨਪੜ੍ਹ ਅਤੇ ਪੜ੍ਹੇ ਲਿਖੇ ਬੇਰੋਜ਼ਗਾਰ ਨੌਜਵਾਨ ਲੜਕੇ ਲੜਕੀ ਆਪਣਾ ਖੁਦ ਦਾ ਛੋਟੇ ਤੋਂ ਲੈ ਕੇ ਵੱਡਾ ਕੰਮ ਕਰਨ ਲਈ ਬਹੁਤ ਹੀ ਘੱਟ ਵਿਆਜ ਦਰ ਤੇ ਹਜ਼ਾਰਾਂ ਦੀ ਰਾਸ਼ੀ ਤੋਂ ਲੈ ਕੇ ਪੱਚੀ ਲੱਖ ਤੱਕ ਦਾ ਲੋਨ ਲੈ ਸਕਦੇ ਨੇ।
ਮੈਂ ਅਸ਼ੋਕ ਜਿੰਦਲ, ਜ਼ਿਲ੍ਹਾ ਰੁਜ਼ਗਾਰ ਜਨਰੇਸ਼ਨ ਟ੍ਰੇਨਿੰਗ ਆਫੀਸਰ ਫਿਰੋਜ਼ਪੁਰ ਤੋਂ। ਅੱਜ ਪਹਿਲਾ ਬਲਾਕ ਸਾਡਾ ਗੁਰੂਹਰਸਹਾਏ ਦੇ ਵਿੱਚ ਸੈਲਫ ਇੰਪਲੋਇਮੈਂਟ ਦੇ ਲਈ, ਜਿਹੜਾ ਪੰਜਾਬ ਸਰਕਾਰ ਵੱਲੋਂ ਕਿ ਵੀ ਜਿਹੜੇ ਬੇਰੁਜ਼ਗਾਰ ਬੱਚੇ ਨੇ, ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਦੇ ਰੁਝਾਨ ਦੇ ਅਕੋਰਡਿੰਗਲੀ ਬੈਂਕਾਂ ਨਾਲ ਟਾਈ ਅਪ ਕਰਕੇ ਜਿਹੜੀ ਉਹਨਾਂ ਦੀ ਜ਼ਰੂਰਤ ਹੈਗੀ ਕੰਮ ਲਈ, ਅਸੀਂ ਉਹ ਲੋਨ ਉਹਨਾਂ ਨੂੰ ਮੁਹੱਈਆ ਕਰਾਉਣ ਲਈ ਇੱਥੇ ਕੈਂਪ ਲਗਾਇਆ ਗਿਆ ਹੈਗਾ, ਜਿਸ ਵਿੱਚ ਅਸੀਂ ਬੇਰੁਜ਼ਗਾਰ ਬੱਚੇ, ਅਨਪੜ੍ਹ ਤੋਂ ਲੈ ਕੇ ਪੜ੍ਹੇ ਲਿਖੇ, ਜਿਹੜੇ ਬਿਲਕੁਲ ਅਨਪੜ੍ਹ ਬੱਚੇ ਹੈਗੇ ਨੇ, ਉਹਨਾਂ ਨੂੰ ਛੋਟੇ ਤੋਂ ਛੋਟਾ ਕੰਮ ਸ਼ੁਰੂ ਕਰਾਉਣ ਲਈ D R I loan, differential rate of interest four percent, ninety seventy five the scheme ਹੈਗੀ ਹੈ। ਪੰਦਰਾਂ ਹਜ਼ਾਰ ਰੁਪਇਆ ਉਹ ਆਪਣਾ ਕੋਈ ਰੇਹੜੀ ਵੀ ਲਗਾ ਸਕਦਾ ਹੈ, ਕੋਈ ਰਿਕਸ਼ਾ ਵੀ ਲੈ ਸਕਦਾ ਹੈਗਾ, ਕੋਈ I T I course ਕਰਕੇ ਇਲੈਕਟ੍ਰੀਸ਼ਨ, ਕਾਰਪੈਂਟਰ, ਵਾਇਰਮੈਨ ਕਿ ਆਪਣੀ ਕਿੱਟ ਲੈ ਕੇ ਕੰਮ ਸ਼ੁਰੂ ਕਰੇ, ਜਿਹਦੇ ਨਾਲ ਵਧੀਆ ਪੈਸੇ ਕਮਾਉਣ ਤੋਂ ਬਾਅਦ ਅੱਛੇ ਕੰਮ ਨੂੰ ਹੋਰ ਮਤਲਬ ਕਿ ਅਪ ਕਰਨ ਲਈ ਉਹਨੂੰ ਮੁਦਰਾ ਦੇ ਵਿੱਚ ਅਸੀਂ ਪੱਚੀ ਲੱਖ ਪੱਚੀ ਹਜ਼ਾਰ ਤੋਂ ਲੈ ਕੇ ਪੱਚੀ ਲੱਖ ਰੁਪਏ ਤੱਕ ਵੀ ਲੋਨ ਦੇਣ ਦਾ ਪੰਜਾਬ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਤਜਵੀਜ਼ ਹੈਗੀ ਹੈ। ਇਹ ਇੰਟਰਸਟ ਹੈ ਜੀ ਬੱਚੇ ਦੇ ਇੰਟਰਸਟ 'ਤੇ। ਜਿਹੜੇ ਬੱਚੇ ਸਕਿੱਲ, ਹੱਥ ਦਾ ਹੁਨਰ, ਕੋਈ ਟ੍ਰੇਨਿੰਗ ਕਰਕੇ ਆਏ ਨੇ, ਉਹਨਾਂ ਨੂੰ ਵੀ ਲੋਨ ਦੇਣ ਲਈ ਅੱਜ ਇਹ ਕੈਂਪ ਵੱਖ-ਵੱਖ ਸਾਡੀ ਜਿਹੜੀ ਏਜੰਸੀਆਂ ਨੇ, ਬੈਂਕਰਸ ਹੈਗੇ ਨੇ, ਬਲਾਕ ਲੈਵਲ 'ਤੇ ਇੱਥੇ ਪਹੁੰਚੇ ਹੋਏ ਨੇ। ਸਾਡੇ ਇੱਕੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਹਰ ਬਲਾਕ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਦੇ ਛੇ ਬਲਾਕ ਨੇ, ਛੇ ਬਲਾਕਾਂ 'ਚ ਅਸੀਂ ਇਹ ਪ੍ਰੋਗਰਾਮ ਕਰਨ ਚੱਲੇ ਹਾਂ, ਜਿਹਦੇ ਨਾਲ
ਕਿ ਛੋਟੇ ਜਾਂ ਵੱਡੇ ਲੋਕ ਇਹ ਕਿਸੇ ਗਰੰਟੀ ਤੇ ਦਿੱਤੇ ਜਾਣਗੇ ਜੀ?
ਦੇਖੋ ਜੀ, ਜਿਹੜਾ ਤਾਂ ਸਰਕਾਰ ਮਤਲਬ ਕਿ ਪਲੱਸ ਕਰਦੀ ਹੈ, ਉਹ ਦਸ ਲੱਖ ਰੁਪਏ ਤੋਂ ਘੱਟ ਪਲੱਸ ਨਹੀਂ ਕਰਨਗੇ। ਦਸ ਲੱਖ ਤੋਂ ਉੱਤੇ ਗੌਰਮੈਂਟ ਨੇ ਵੀ ਮਤਲਬ ਕਿ ਆਪਣੇ ਜਿਹੜੇ ਆਰ ਬੀ ਆਈ the instruction ਹੈਗੀ ਨਾ, ਉਹਨੂੰ ਕੰਪਲੀਟ ਟਾਰਗੇਟ ਨੂੰ ਕਰਨਾ ਪਏਗਾ ਉਹਨਾਂ ਨੂੰ।
ਜੋ ਛੋਟੇ ਲੋਨ ਰੇਹੜੀ ਫੜੀ ਵਾਲਿਆਂ ਵਾਸਤੇ ਜੀ,
ਉਹਨਾਂ ਲਈ ਜੀ ਪੰਦਰਾਂ ਹਜ਼ਾਰ ਰੁਪਇਆ ਘੱਟੋ ਘੱਟ ਡੀ ਆਰ I, ਉਹ 'ਚ ਕੋਈ ਮਤਲਬ ਗਰੰਟੀ ਦੀ ਲੋੜ ਨਹੀਂ ਹੈਗੀ ਹੈ।
ਉਹਦੀ ਕੀ ਗਰੰਟੀ?
ਉਹ ਬੈਂਕ ਬੜਾ ਈਜ਼ੀ ਕਰਦਾ ਹੈਗਾ, ਦਸ ਰੁਪਏ ਡੇਲੀ, ਮਹੀਨੇ ਦਾ ਤਿੰਨ ਸੌ ਰੁਪਏ ਵਾਪਸ ਕਰਨਾ ਹੁੰਦਾ ਜੀ ਅਸੀਂ ਡੀ ਆਰ I loan ਦੇ ਵਿੱਚ। ਜਿਹੜਾ ਮੁਦਰਾ ਹੈਗਾ, ਉਹ ਪੱਚੀ ਹਜ਼ਾਰ ਤੋਂ ਲੈ ਕੇ ਅਪ ਪੱਚੀ ਲੱਖ ਰੁਪਏ ਤੱਕ ਬੱਚੇ ਦੇ ਕੰਮ ਤੇ ਡਿਪੈਂਡ ਕਰਦਾ, ਕੋਸਟ ਆਫ ਪ੍ਰੋਜੈਕਟ, ਉਹਦਾ ਕੰਮ ਕੀ ਹੈ। ਜਿਹੜੀ ਪੇਮੈਂਟ ਨੇ ਉਹਨੂੰ ਆਪ ਨੂੰ ਸਾਰੀ ਕੈਸ਼ ਨਹੀਂ ਮਿਲਣੀ, ਜਿੱਥੋਂ ਸਮਾਨ ਉਹਨੇ ਲੈਣਾ ਹੈ, ਇਹ ਪੇਮੈਂਟ ਉਹਨੂੰ ਜਾਣੀ ਹੈਗੀ ਹੈ। ਠੀਕ ਹੈ ਜੀ।
ਅ, ਕਿਤੇ ਨਾ ਕਿਤੇ ਸ਼੍ਰੀਮਾਨ ਜੀ, ਅ, ਜੋ ਪ੍ਰਚਾਰ ਕੀਤਾ ਜਾ ਰਿਹਾ ਉਹਦੀ ਕਮੀ ਆ ਰਹੀ ਹੈ, ਜਿਸ ਤਰ੍ਹਾਂ ਦੀ ਗੈਦਰਿੰਗ ਹੋਣੀ ਚਾਹੀਦੀ ਉਹ ਨਹੀਂ ਹੋ ਰਹੀ।
ਦੇਖੋ ਜੀ, ਜ- ਜਿੰਨੀ ਗੈਦਰਿੰਗ ਹੋਣੀ ਚਾਹੀਦੀ, ਜਿੰਨਾ ਪ੍ਰਚਾਰ ਹੋਇਆ, ਇਹ ਜਿਹੜੀ ਚੱਲ ਰਿਹਾ ਇਸ ਵੇਲੇ ਕਿਸਾਨ ਰੈਲੀ, ਉਹਨਾਂ ਦੇ ਹੱਕਾਂ ਲਈ ਜੋ ਹਾਲਾਤ ਬਣੇ ਹੋਏ ਨੇ, ਉਹਦੇ ਮੱਦੇਨਜ਼ਰ ਫਿਰ ਵੀ ਸਾਨੂੰ ਉਮੀਦ ਬਹੁਤ ਹੈਗੀ ਹੈ ਕਿ ਚੋਖਾ ਇੱਥੇ ਮਤਲਬ ਕਿ ਬੱਚੇ ਆਉਣ ਦੀ ਸੰਭਾਵਨਾ ਹੈਗੀ।